ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਤੋਂ, ਜਿੱਥੇ ਇੱਕ ਕਿਸਾਨ ਦਾ ਨੁਕਸਾਨ ਹੋਇਆ ਹੈ ਕਿਉਂਕਿ ਸ਼ੈੱਡ ਜਿਹੜਾ ਡਿੱਗ ਪਿਆ। ਔਰ ਸ਼ੈੱਡ ਕਿਸ ਦਾ ਡਿੱਗ ਗਿਆ? ਮੁਰਗੀ ਖਾਨਾ ਪਾਇਆ ਹੋਇਆ ਸੀ, ਪੋਲਟਰੀ ਫਾਰਮ ਦਾ ਸ਼ੈੱਡ ਸੀ, ਜੋ ਕਿ ਬੁਰੀ ਤਰ੍ਹਾਂ ਦੇ ਨਾਲ ਨਸ਼ਟ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਕਿਹਾ ਜਾ ਰਿਹਾ ਕਿ 6000 ਦੇ ਕਰੀਬ ਚੂਚਿਆਂ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਬੁਰਾ ਹਾਲ ਹੋਇਆ, ਕਿਉਂਕਿ ਪਿਛਲੇ ਦਿਨਾਂ ਦੌਰਾਨ ਜਦੋਂ ਬਰਸਾਤ ਪੈ ਰਹੀ ਹੈ, ਹਾਲਾਂਕਿ ਲਗਾਤਾਰ ਇੱਕ ਹਫ਼ਤੇ ਤੋਂ ਅਲੱਗ-ਅਲੱਗ ਪੰਜਾਬ ਦੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ ਹੈਗਾ, ਝੱਖੜ ਆ ਰਹੇ ਨੇ ਔਰ ਉਸ ਦੌਰਾਨ ਹੀ ਜਿਹੜਾ ਹੈ ਮੀਂਹ ਪੈਣ ਦੇ ਕਰਕੇ ਸ਼ੈੱਡ ਨੁਕਸਾਨਿਆ ਗਿਆ ਤੇ ਫਿਰ ਡਿੱਗ ਜਾਂਦਾ ਹੈ। ਔਰ ਜਿਸ ਤੋਂ ਬਾਅਦ ਬਾਲਾ ਬਾਲਾ ਤੁਸੀਂ ਸ਼ੈੱਡ ਦਾ ਦੇਖ ਸਕਦੇ ਹੋ ਕਿਸ ਪ੍ਰਕਾਰ ਥੱਲੇ ਡਿੱਗਿਆ ਪਿਆ ਹੈ। ਔਰ ਕਿਹਾ ਜਾ ਰਿਹਾ ਕਿ 6000 ਚੂਚੇ ਜਿਹੜੇ ਸੀ ਉਹ ਮਰ ਗਏ ਨੇ ਮਲਬੇ ਦੇ ਹੇਠਾਂ ਆਉਣ ਕਰਕੇ। ਔਰ ਦੂਜੇ ਪਾਸੇ ਕਿਸਾਨ ਦਾ ਬਹੁਤ ਬੁਰਾ ਹਾਲ ਹੈ, ਜਿਸ ਨੇ 15-20 ਲੱਖ ਰੁਪਇਆ ਲਾ ਕੇ ਸਾਰਾ ਇਹ ਆਪਣਾ ਕਾਰੋਬਾਰ ਖੜਾ ਕੀਤਾ ਸੀ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਔਰ ਹੁਣ ਕਿਸਾਨ ਜਿਹੜਾ ਹੈ ਉਹ ਮੁਆਵਜ਼ਾ ਮੰਗ ਰਿਹਾ ਹੈਗਾ ਕਿਉਂਕਿ ਨੁਕਸਾਨ ਉਸ ਦਾ ਭਾਰੀ ਹੋਇਆ। ਜਦੋਂ ਗੱਲ ਕਰਦੇ ਹਾਂ ਖੇਤੀ ਦੀ ਔਰ ਖੇਤੀ ਦੇ ਨਾਲ ਕੋਈ ਸਹਿਯੋਗੀ ਜਿਹੜਾ ਧੰਦਾ ਹੋਵੇ ਜਿਹਦੇ ਕਰਕੇ ਕਿਸਾਨ ਜ਼ਿਆਦਾ ਕਮਾ ਸਕਣ, ਤਾਂ ਉਦੋਂ ਫਿਰ ਪੋਲਟਰੀ ਫਾਰਮ ਵਰਗੇ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਰੁਜ਼ਗਾਰ ਕਿਸਾਨ ਸ਼ੁਰੂ ਕਰ ਲੈਂਦੇ ਨੇ ਸਹਾਇਕ ਧੰਦੇ ਦੇ ਵਜੋਂ। ਪਰ ਉੱਥੇ ਹੀ ਜਿਹੜਾ ਹੁਣ ਤੁਸੀਂ ਦੇਖੋ ਇਸ ਰੁਜ਼ਗਾਰ ਨੂੰ ਵੀ ਨੁਕਸਾਨ ਪਹੁੰਚਿਆ ਔਰ ਕਿਸਾਨ ਦਾ 15-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਕਿਉਂਕਿ ਲਗਾਤਾਰ ਇੱਕ ਹਫ਼ਤੇ ਤੋਂ ਜਿਹੜਾ ਮੀਂਹ ਪੈ ਰਿਹਾ ਹੈਗਾ, ਕਿਉਂਕਿ ਹੁਣ ਬਰਸਾਤਾਂ ਦਾ ਟਾਈਮ ਹੈ, ਸਾਉਣ।